ਚੱਲ ਦੂਜੇ ਹੀ ਦੇ ਦੇ ਯਾਰ।
ਹਜ਼ੂਰ ਸ਼ਹਿਨਸ਼ਾਹ ਜੀ ਨੂੰ ਬੇਨਤੀ ਕੀਤੀ ਕਿ ਸਾਨੂੰ ਪ੍ਰੋਗਰਾਮ ਦਿਓ। ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਸ਼ਬਦ ਲਿਖਵਾਇਆ ਕਿ ਹਾਂ ਠੀਕ ਹੈ, ਤੁਹਾਨੂੰ ਪ੍ਰੋਗਰਾਮ ਦਿੱਤਾ ਇੱਕੀ ਮਾਘ ਦਾ। ਉਹ ਆਪ ਜੀ ਨੇ ਸਰਵਣ ਕੀਤਾ ਡਾਕਟਰ ਸਤਵੀਰ ਸਿੰਘ ਪਾਸੋਂ ਕਿ ਕਿਸ ਕਿਸ ਤਰ੍ਹਾਂ ਉਹ ਰਹਿਮਤ ਹੋਈ। ਔਰ ਇੱਕੀ ਮਾਘ ਨੂੰ ਹਜ਼ੂਰ ਸ਼ਹਿਨਸ਼ਾਹ ਜੀ ਨੇ ਕੀਤੇ ਵਾਅਦੇ ਦੇ ਮੁਤਾਬਕ ਇਹ ਦੁਆਬੇ ਦੀ ਧਰਤੀ ਦੇ ਉੱਤੇ ਚਰਨ ਛੋਹ ਦਿੱਤੀ। ਇੱਕੀ ਮਾਘ ਵੀਹ ਸੌ ਇੱਕੀ ਬਿਕਰਮੀ, ਹਰੀਪੁਰ ਮਹਿੰਗਾ ਸਿੰਘ ਦੇ ਗ੍ਰਹਿ। ਇੱਥੇ ਗੁਰਸਿੱਖਾਂ ਨੇ ਫੈਸਲਾ ਲਿਆ ਕਿ ਮਹਾਰਾਜ ਜੀ ਦਾ ਸਿੰਘਾਸਨ, ਆਪਸ ਵਿੱਚ ਹੀ ਉਹਨਾਂ ਨੇ ਆ ਕੇ ਇਹ ਫੈਸਲਾ ਲਿਆ ਕਿ ਮਹਾਰਾਜ ਜੀ ਦਾ ਸਿੰਘਾਸਨ ਮਹਿੰਗਾ ਸਿੰਘ ਦੇ ਘਰ ਲਾ ਦਿੱਤਾ ਜਾਏ। ਇਹ ਵੀ ਫੈਸਲਾ ਲਿਆ ਕਿ ਲੰਗਰ ਵੀ ਫਲਾਣੇ ਦੇ ਘਰ ਬਣਾਇਆ ਜਾਏ, ਸਿੰਘਾਸਨ ਇੱਥੇ ਲੱਗ ਜਾਏ, ਲੰਗਰ ਇੱਧਰ ਹੋ ਜਾਏ, ਸੰਗਤਾਂ ਉੱਥੇ ਲੰਗਰ ਛਕ ਲੈਣਗੀਆਂ। ਲੇਕਿਨ ਹਜ਼ੂਰ ਸ਼ਹਿਨਸ਼ਾਹ ਜੀ ਨੇ ਰਹਿਮਤ ਕੀਤੀ, ਜਿੱਥੇ ਸਿੰਘਾਸਨ ਲੱਗਿਆ ਸੀ ਉੱਥੇ ਹੀ ਉਹਨਾਂ ਨੇ ਕਹਿ ਦਿੱਤਾ ਕਿ ਪ੍ਰਸ਼ਾਦਾ ਤਿਆਰ ਕਰੋ। ਉਹ ਰੁੱਖਾ ਮਿੱਸਾ ਪ੍ਰਸ਼ਾਦਾ ਜਿਸ ਤਰ੍ਹਾਂ ਦਾ ਵੀ ਤਿਆਰ ਹੋਇਆ, ਹਜ਼ੂਰ ਸ਼ਹਿਨਸ਼ਾਹ ਜੀ ਨੂੰ ਭੋਗ ਲਾਉਣ ਵਾਸਤੇ ਉਹ ਭੇਟ ਕੀਤਾ ਗਿਆ। ਜਦੋਂ ਉਹ ਪ੍ਰਸ਼ਾਦੇ ਹਜ਼ੂਰ ਸ਼ਹਿਨਸ਼ਾਹ ਜੀ ਨੂੰ ਭੋਗ ਲਾਉਣ ਵਾਸਤੇ ਭੇਟ ਕੀਤੇ ਗਏ, ਉਦੋਂ ਦੀ ਆਓ ਹਰ ਬਾਣੀ ਸਰਵਣ ਕਰਦੇ ਹਾਂ, ਹਜ਼ੂਰ ਸ਼ਹਿਨਸ਼ਾਹ ਜੀ ਨੇ ਉਹ ਲਾਈਨਾਂ ਕਿਸ ਤਰ੍ਹਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਇਹਨਾਂ ਗ੍ਰੰਥਾਂ ਦੇ ਉੱਤੋਂ। ਆਓ ਉਸ ਦਿਨ ਦੀ ਯਾਦ ਨੂੰ ਅੱਜ ਤਾਜ਼ਾ ਕਰੀਏ। ਇਮੇਜਿਨ ਕਰੋ, ਹਜ਼ੂਰ ਸ਼ਹਿਨਸ਼ਾਹ ਜੀ ਸਿੰਘਾਸਨ ਤੇ ਬਿਰਾਜਮਾਨ ਨੇ ਤੇ ਸਿੰਘ ਉਸ ਘਰ ਦੇ ਗੁਰਸਿੱਖ ਪ੍ਰਸ਼ਾਦਾ ਲੈ ਕੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਕੋਲ ਪਹੁੰਚੇ। ਹਜ਼ੂਰ ਸ਼ਹਿਨਸ਼ਾਹ ਜੀ ਨੇ ਭੋਗ ਲਾਇਆ। ਇਹ ਆਪਾਂ ਸਾਰਾ ਕੁਝ ਹੁਣ ਇਸ ਵੇਲੇ ਵੀ ਦੇਖ ਰਹੇ ਹਾਂ। ਇਹ ਸੋਚੋ ਜਰਾ, ਇੱਧਰ ਭੋਗ ਲੱਗ ਰਿਹਾ। ਭੋਗ ਲੱਗਣ ਤੋਂ ਬਾਅਦ ਹਜ਼ੂਰ ਸ਼ਹਿਨਸ਼ਾਹ ਜੀ ਨੇ ਇਹ ਬਖਸ਼ਿਸ਼ ਕੀਤੀ, ਲਿਖਾਰੀ ਲੇਖ ਲਿਖਣ ਲੱਗ ਪਏ। ਆਓ ਸਰਵਣ ਕਰਦੇ ਹਾਂ ਉਦੋਂ ਕੀ ਹੋਇਆ। ਹੋਏ ਪ੍ਰਵਾਨ ਦਰ ਗੁਰਮੁਖ ਟੁੱਕਰ, ਤੂੰ ਜਿਹੋ ਜਿਹਾ ਟੁੱਕਰ ਲੈ ਕੇ ਆਇਆ ਸਾਡੇ ਦਰ ਉਹ ਪ੍ਰਵਾਨ ਹੋ ਗਿਆ। ਟੁਕੜਾ ਟੁਕੜਾ ਖੁਸ਼ੀ ਮਨਾਈਆ। ਉਸ ਟੁਕੜੇ ਟੁਕੜੇ ਨੇ ਕਿਉਂ ਖੁਸ਼ੀ ਮਨਾ ਲਈ? ਕਿਉਂਕਿ ਸਾਨੂੰ ਅੱਜ ਉਹ ਰਸਨਾ ਮਿਲੀ, ਭਗਵਾਨ ਦੀ ਰਸਨਾ ਮਿਲੀ। ਅਸੀਂ ਭਗਵਾਨ ਨੂੰ ਉਹ ਜਿਹੜਾ ਛਕ ਰਿਹਾ ਭਗਵਾਨ ਸਾਨੂੰ ਇੱਕ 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 ਟੁਕੜੇ ਨੇ ਖੁਸ਼ੀ ਮਨਾ ਲਈ ਜਦੋਂ ਭਗਵਾਨ ਨੇ ਉਹ ਟੁਕੜਿਆਂ ਨੂੰ ਛਕਿਆ। ਪੁਰਖ ਅਕਾਲ ਦੀਨ ਦਿਆਲ ਜੋ ਅਗੰਮੀ ਧਾਰੋਂ ਆਇਆ ਉੱਤਰ।
ਉਹ ਟੁਕੜੇ ਕੀ ਕਹਿੰਦੇ ਨੇ ਕਿ ਸਾਨੂੰ ਕਿਹਨੇ ਛਕਿਆ? ਉਸ ਨੇ ਛਕਿਆ ਜਿਹੜਾ ਅਗੰਮੀ ਧਾਰੋਂ ਉੱਤੋਂ ਉੱਤਰ ਕੇ ਆ ਗਿਆ, ਸੱਚਖੰਡ ਨੂੰ ਛੱਡ ਕੇ ਮਾਤ ਲੋਕ ਦੇ ਉੱਤੇ ਆ ਗਿਆ। ਕੌਣ ਆ ਉਹ? ਨਿਰਗੁਣ ਨਿਰਵੈਰ ਨਿਰਾਕਾਰ ਬੇਪਰਵਾਹੀਆ। ਉਹ ਕੌਣ ਆ ਜਿਹਨੇ ਸਾਨੂੰ ਭੋਗ ਲਾਇਆ? ਟੁਕੜੇ ਕਹਿ ਰਹੇ ਨੇ, ਉਹ ਭਗਵਾਨ ਕਹਿ ਰਿਹਾ ਕਿ ਸਾਨੂੰ ਜਿਹਨੇ ਭੋਗ ਲਾਇਆ ਉਹ ਅਗੰਮੀ ਧਾਰੋਂ ਉੱਤਰ ਕੇ ਨਿਰੰਕਾਰ ਇਸ ਧਰਤੀ ਦੇ ਉੱਤੇ ਆ ਗਿਆ। ਉਹ ਕੌਣ ਆ? ਉਹ ਨਿਰਗੁਣ ਆ, ਨਿਰਵੈਰ ਆ, ਨਿਰਾਕਾਰ ਆ। ਬੇਸ਼ੱਕ ਉਸ ਦਿਨ ਉਹਨਾਂ ਟੁਕੜਿਆਂ ਨੂੰ ਸਨਮੁਖ ਹੋ ਕੇ, ਪ੍ਰਤੱਖ ਹੋ ਕੇ, ਸਾਖਿਆਤ ਹੋ ਕੇ ਭੋਗ ਲਾਇਆ, ਪਰ ਟੁਕੜੇ ਕੀ ਕਹਿ ਰਹੇ ਨੇ ਕਿ ਸਾਨੂੰ ਇਹ ਨਿਰਵੈਰ ਨਿਰਾਕਾਰ ਨਜ਼ਰ ਆ ਰਿਹਾ, ਨਿਰੰਕਾਰ ਨਜ਼ਰ ਆ ਰਿਹਾ। ਆਦਿ ਜੁਗਾਦੀ ਜੁਗ ਚੌਕੜੀ ਨਿਤ ਨਿਵਿਤ, ਜੋ ਕਦੇ ਨਾ ਜਾਏ ਮੁੱਕਰ। ਵਾਅਦਾ ਕੀਤਾ ਸੀ ਅਠਾਈ ਪੋਹ ਨੂੰ ਕਿ ਜਾਓ ਜਿੱਥੇ ਮਰਜ਼ੀ ਸਿੰਘਾਸਨ ਲਾ ਦਿਓ, ਮੈਂ ਆਵਾਂਗਾ। ਟੁਕੜੇ ਕਹਿੰਦੇ ਇਹ ਨਹੀਂ ਕਦੇ ਮੁੱਕਰਿਆ, ਆਦਿ ਜੁਗਾਦ ਤੋਂ ਨਹੀਂ ਮੁੱਕਰਿਆ, ਤੇ ਇਹਨੇ ਇਸ ਵਚਨ ਤੋਂ ਕੀ ਮੁੱਕਰਨਾ ਸੀ। ਅੱਜ ਇੱਕੀ ਮਾਘ ਨੂੰ ਮਹਿੰਗਾ ਸਿੰਘ ਦੇ ਗ੍ਰਹਿ ਦੁਆਬੇ ਦੀ ਧਰਤੀ ਦੇ ਉੱਤੇ ਆ ਗਿਆ। ਇੱਥੇ ਉੱਥੇ ਦੋ ਜਹਾਨਾਂ ਬ੍ਰਹਮੰਡਾਂ ਖੰਡਾਂ ਕੀਤਾ ਕੌਲ ਤੋੜ ਨਿਭਾਈਆ। ਇਹ ਭਗਵਾਨ ਦਾ ਵਾਅਦਾ, ਇਹ ਕਿਸੇ ਬੰਦੇ ਦਾ ਵਾਅਦਾ ਨਹੀਂ ਜਿਹੜਾ ਮੁੱਕਰ ਜਾਏ। ਇਹ ਭਗਵਾਨ ਨੇ ਵਾਅਦਾ ਕੀਤਾ, ਇਹ ਇੱਥੇ ਵੀ ਤੇ ਉੱਥੇ ਵੀ ਖੰਡਾਂ ਬ੍ਰਹਮੰਡਾਂ ਦੇ ਵਿੱਚ ਜਿੰਨਿਆਂ ਭਗਤਾਂ ਦੇ ਨਾਲ ਇਹਨੇ ਵਾਅਦੇ ਕੀਤੇ, ਜ਼ਮੀਨਾਂ ਨਾਲ ਕੀਤੇ, ਅਸਮਾਨਾਂ ਨਾਲ ਕੀਤੇ, ਤਾਰਿਆਂ ਨਾਲ ਕੀਤੇ, ਬ੍ਰਹਮੰਡ ਖੰਡ ਨਾਲ ਕੀਤੇ, ਇਹ ਸਾਰੇ ਵਾਅਦਿਆਂ ਨੂੰ ਪੂਰਿਆ ਕਰਨ ਵਾਲਾ ਕਿਉਂ? ਕਿਉਂਕਿ ਇਹ ਭਗਵਾਨ ਹੈ ਜਿਹੜਾ ਅੱਜ ਟੁਕੜਿਆਂ ਨੂੰ ਭੋਗ ਲਾ ਰਿਹਾ। ਗੁਰ ਅਵਤਾਰ ਪੀਰ ਪੈਗੰਬਰ ਸਾਧ ਸੰਤ, ਜਿਸ ਦਾ ਕਰਨ ਸ਼ੁਕਰ। ਗੁਰ ਅਵਤਾਰ ਪੀਰ ਪੈਗੰਬਰ ਜਿਸ ਦਾ ਕਰਨ ਸ਼ੁਕਰ, ਇਹਦਾ ਸ਼ੁਕਰਾਨਾ ਕਰਦੇ ਗਏ ਜਿਹੜਾ ਅੱਜ ਸਾਨੂੰ ਭੋਗ ਲਾ ਰਿਹਾ, ਟੁਕੜੇ ਕਹਿ ਰਹੇ ਨੇ। ਚਰਨ ਕਵਲ ਉੱਪਰ ਤਵਲ, ਇਹ ਜਰਾ ਸਰਵਣ ਕਰੋ, ਚਰਨ ਕਵਲ ਉੱਪਰ ਕਿੱਥੇ ਤਵਲ। ਇਹ ਧਰਤੀ ਦੇ ਉੱਤੇ ਖੇਡ ਹੋ ਰਹੀ ਹੈ, ਅੱਜ ਸੱਚਖੰਡ ਦੇ ਵਿੱਚ ਨਹੀਂ ਹੋ ਰਹੀ। ਅੱਜ ਸੱਚਖੰਡ ਉੱਥੇ ਬਣ ਗਿਆ ਜਿੱਥੇ ਭਗਵਾਨ ਆਏ ਹੋਏ ਨੇ। ਚਰਨ ਕਵਲ ਉੱਪਰ ਤਵਲ ਨਿਉ ਨਿਉ ਲਾਗਣ ਪਾਈਆ। ਅੱਜ ਦਾ ਜੀਵ ਇਹਨਾਂ ਚਰਨ ਕਵਲਾਂ ਦੇ ਉੱਤੇ ਨਤਮਸਤਕ ਹੋਵੇ ਜਾਂ ਨਾ ਹੋਵੇ, ਸਾਧੂ ਸੰਤ ਵੀ ਕਹਿੰਦੇ ਕਿ ਅਸੀਂ ਇਹਦੇ ਚਰਨਾਂ ਦਾ ਸ਼ੁਕਰ ਮਨਾ ਰਹੇ ਹਾਂ। ਗੁਰੂ ਅਵਤਾਰ ਪੀਰ ਪੈਗੰਬਰ ਵੀ ਇਹਦੇ ਚਰਨ ਕਵਲਾਂ ਦੇ ਉੱਤੇ ਨਤਮਸਤਕ ਹੋ ਰਹੇ ਨੇ। ਜਿਸ ਸਾਹਿਬ ਸੁਹੇਲੇ ਇੱਕ ਅਕੇਲੇ ਗੋਬਿੰਦ ਸੂਰਾ, ਹਾਜ਼ਰ ਹਜੂਰਾ ਬਣਾਇਆ ਆਪਣਾ ਪੁੱਤਰ।
ਮੈਨੂੰ ਤੂੰ ਆਪਣਾ ਪੁੱਤ ਬਣਾਇਆ। ਸਾਹਿਬ ਦਸ਼ਮੇਸ਼, ਦਸ਼ਮੇਸ਼ ਪਿਤਾ ਸਾਹਿਬ ਸੁਲਤਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਸ਼ਬਦ ਦੇ ਵਿੱਚ ਆਖਿਆ ਕਿ ਮੈਂ ਆਇਆ ਹੀ ਇੱਥੇ ਧਰਤੀ ਦੇ ਤਾਂ ਆਇਆ ਜੇ ਤੂੰ ਮੈਨੂੰ ਆਪਣਾ ਸੁੱਤ ਨਵਾਜਿਆ ਤਾਂ। ਜਿੰਨਾ ਚਿਰ ਤੂੰ ਮੈਨੂੰ ਆਪਣਾ ਪੁੱਤਰ ਨਹੀਂ ਕਿਹਾ, ਮੈਂ ਓਨਾ ਚਿਰ ਇੱਥੇ ਜਾਣ ਦਾ ਵਾਅਦਾ ਨਹੀਂ ਤੇਰੇ ਨਾਲ ਕੀਤਾ। ਮੈਂ ਤੂੰ ਤੂੰ ਮੈਨੂੰ ਆਪਣਾ ਪੁੱਤ ਬਣਾਇਆ ਤੇ ਮੈਂ ਧਰਤੀ ਦੇ ਉੱਤੇ ਆਇਆ, ਨਹੀਂ ਤੇ ਮੈਂ ਤੇਰੀ ਭਗਤੀ ਦੇ ਵਿੱਚ ਹੀ ਲੀਨ ਰਹਿਣਾ ਸੀ। ਆਪ ਜੀ ਨੇ, ਮੇਰੇ ਗੁਰਬਾਣੀ ਪੜ੍ਹਨ ਵਾਲੇ ਵੀਰਾਂ ਨੇ ਉਸ ਸ਼ਬਦ ਨੂੰ ਪੜ੍ਹਿਆ ਹੋਣਾ, ਪਟਨਾ ਸਾਹਿਬ ਵਿਖੇ ਪਵ ਲਿਓ, ਜਿਹਦੇ ਵਿੱਚ ਮਹਾਰਾਜ ਫਰਮਾਨ ਕਰਦੇ ਨੇ। ਜਿਸ ਸਾਹਿਬ ਸੁਹੇਲੇ ਇੱਕ ਅਕੇਲੇ ਗੋਬਿੰਦ ਸੂਰਾ ਹਾਜ਼ਰ ਹਜੂਰਾ ਬਣਾਇਆ ਆਪਣਾ ਪੁੱਤਰ, ਪਿਤਾ ਏਕ ਏਕ ਵਡਿਆਈਆ। ਮੈਂ ਉਹੀ ਪਿਤਾ ਇੱਕ ਆ ਜਿਸ ਨੇ ਆਪਣੇ ਗੋਬਿੰਦ ਨੂੰ ਆਪਣਾ ਸੁੱਤ ਨਵਾਜਿਆ। ਜੋਤੀ ਜੋਤ ਸਰੂਪ ਹਰ ਆਪੇ ਆਪਣੀ ਕਿਰਪਾ ਕਰ, ਮਿਹਰ ਨਜ਼ਰ ਨਾਲ ਤਰਾਈਆ। ਇੱਕ ਇੱਕ ਟੁਕੜਾ ਕਰੇ ਪੁਕਾਰ। ਜਿਵੇਂ ਜਿਵੇਂ ਮਹਾਰਾਜ ਜੀ ਉਸ ਪ੍ਰਸ਼ਾਦੇ ਦੇ ਵਿੱਚੋਂ ਇੱਕ ਟੁਕੜਾ ਲੈ ਕੇ ਗਰਾਹੀ ਲੈ ਰਹੇ ਨੇ, ਉਵੇਂ ਉਵੇਂ ਇੱਕ ਟੁਕੜਾ ਆਪਣੀ ਪੁਕਾਰ ਕਰ ਰਿਹਾ। ਬੇਨੰਤੀ ਦਰ ਸੁਣਾਈਆ, ਉਸ ਅਕਾਲ ਪੁਰਖ ਦੇ ਚਰਨਾਂ ਦੇ ਉੱਤੇ ਬੇਨਤੀ ਵੀ ਸੁਣਾ ਰਿਹਾ। ਸੋ ਪੁਰਖ ਨਿਰੰਜਣ ਤੇਰਾ ਠਾਂਡਾ ਦਰਬਾਰ। ਸੋ ਪੁਰਖ ਨਿਰੰਜਣ ਕਿਹਨੂੰ ਕਹਿੰਦੇ? ਅਕਾਲ ਪੁਰਖ ਨੂੰ। ਸੋ ਪੁਰਖ ਨਿਰੰਜਣ ਵੀ ਉਹਦੀ ਸਤਵੀਂ ਧਾਰ ਹੈ। ਹੇ ਅਕਾਲ ਪੁਰਖ, ਤੇਰਾ ਦਰ ਸਾਨੂੰ ਬਿਲਕੁਲ ਠੰਡਾ ਲੱਗਦਾ ਹੈ, ਸ਼ਾਂਤ ਲੱਗਦਾ ਹੈ। ਹਰ ਪੁਰਖ ਨਿਰੰਜਣ ਤੇਰੀ ਸੱਚ ਸਰਨਾਈਆ, ਏਕੰਕਾਰ ਤੇਰੇ ਚਰਨ ਕਮਲ ਬਲਿਹਾਰ। ਇਹ ਉਹਦੀਆਂ ਸੱਤੇ ਧਾਰਾਂ ਬੋਲ ਰਹੀਆਂ ਨੇ। ਕਿਹੜੀਆਂ? ਸੋ ਪੁਰਖ ਨਿਰੰਜਣ, ਹਰ ਪੁਰਖ ਨਿਰੰਜਣ, ਏਕੰਕਾਰ, ਆਦਿ ਨਿਰੰਜਣ, ਅਬਿਨਾਸ਼ੀ ਕਰਤਾ ਸ਼੍ਰੀ ਭਗਵਾਨ। ਇਹ ਸੱਤੇ ਧਾਰਾਂ ਬੋਲ ਰਹੀਆਂ ਨੇ। ਏਕੰਕਾਰ ਤੇਰੇ ਚਰਨ ਕਵਲ ਬਲਿਹਾਰ, ਆਦਿ ਨਿਰੰਜਣ ਤੇਰਾ ਜੋਤੀ ਨੂਰ ਨਜ਼ਰੀ ਆਈਆ। ਅੱਜ ਤੱਕ ਜਿੰਨੇ ਵੀ ਇਸ ਧਰਤੀ ਦੇ ਉੱਤੇ ਗੁਰੂ, ਪੀਰ, ਪੈਗੰਬਰ ਅਵਤਾਰ ਆਏ, ਉਹ ਸਾਰੇ ਉਸ ਨੂੰ ਕਹਿੰਦੇ ਗਏ ਕਿ ਤੂੰ ਨਿਰਾਕਾਰ ਹੈ, ਤੂੰ ਨਿਰੰਕਾਰ ਹੈ, ਤੂੰ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਪਰ ਇੱਥੇ ਟੁਕੜੇ ਕੀ ਕਹਿ ਰਹੇ ਨੇ ਕਿ ਸ਼੍ਰੀ ਭਗਵਾਨ ਆਦਿ ਨਿਰੰਜਣ ਤੇਰਾ ਜੋਤੀ ਨੂਰ ਨਜ਼ਰੀ ਆਈਆ। ਤੇਰਾ ਜੋਤੀ ਨੂਰ ਅੱਜ ਸਾਨੂੰ ਨਜ਼ਰ ਆ ਰਿਹਾ। ਤੂੰ ਆਪਣੀ ਪਵਿੱਤਰ ਰਸਨਾ ਤੋਂ ਸਾਨੂੰ ਛਕ ਵੀ ਰਿਹਾ ਹੈ ਤੇ ਸਾਨੂੰ ਤੇਰਾ ਉਹ ਆਦਿ ਨਿਰੰਜਣ ਨੂਰ ਨਜ਼ਰ ਵੀ ਆ ਰਿਹਾ। ਅਬਿਨਾਸ਼ੀ ਕਰਤੇ ਕਿਰਪਾ ਧਾਰ, ਸ਼੍ਰੀ ਭਗਵਾਨ ਸਾਂਝੇ ਯਾਰ ਪਰਵਰਦਿਗਾਰ ਖੁਸ਼ੀ ਮਨਾਈਆ।
ਸੋ ਕਿਉਂਕਿ ਬਾਣੀ ਬਹੁਤ ਲੰਬੀ ਹੈ, ਇਹ ਵਿੱਚੋਂ ਥੋੜੀਆਂ ਜਿਹੀਆਂ ਲਾਈਨਾਂ ਆਪ ਜੀ ਦੇ ਨਾਲ ਹੋਰ ਸਾਂਝੀਆਂ ਕਰਨੀਆਂ। ਉਹ ਟੁਕੜੇ ਕੀ ਕਹਿੰਦੇ ਨੇ? ਜੋ ਸੁੱਕਾ ਟੁਕੜਾ ਲਿਆਂਦਾ ਨਾਲ ਚਾ। ਭੈਣੋ ਤੇ ਭਰਾਓ, ਅੱਜ ਅਸੀਂ ਪਕਵਾਨ ਪਕਾਉਂਦੇ ਥੱਕਦੇ ਨਹੀਂ। ਸੰਗਤਾਂ ਨੇ ਆਉਣਾ, ਵੱਧ ਤੋਂ ਵੱਧ ਪਕਵਾਨ ਉਹਨਾਂ ਨੂੰ ਖਿਲਾ ਦਈਏ। ਉਸ ਦਿਨ ਮਹਾਰਾਜ ਜੀ ਦੇ ਸਮੁੱਖ ਸੁੱਕਾ ਲੰਗਰ ਪੇਸ਼ ਹੋਇਆ। ਜੋ ਸੁੱਕਾ ਟੁਕੜਾ ਲਿਆਂਦਾ ਨਾਲ ਚਾ, ਚਾਉ ਘਨੇਰਾ ਇੱਕ ਵਖਾਈਆ, ਇਸੇ ਨੂੰ ਖਾ ਕੇ ਆਪਣਾ ਆਪ ਲੈ ਰਜਾ। ਇਹਦਾ ਮਤਲਬ ਭਗਵਾਨ ਖਾਣ ਵਾਲਾ ਹੋ ਕੇ ਆਇਆ, ਉਹ ਆਪਣੇ ਆਪ ਨੂੰ ਉਸ ਸੁੱਕੇ ਟੁਕੜੇ ਦੇ ਨਾਲ ਰਜਾ ਰਿਹਾ। ਇੱਕੀ ਮਾਘ ਵਾਲੇ ਦਿਨ ਮਹਿੰਗਾ ਸਿੰਘ ਦੇ ਗ੍ਰਹਿ ਵਿਖੇ ਇਸੇ ਨੂੰ ਖਾ ਕੇ ਆਪਣਾ ਆਪ ਲੈ ਰਜਾ, ਦੁਖੀਆਂ ਦੁੱਖ ਦੇ ਗਵਾਈਆ। ਮੈਂ ਤੁਹਾਡੇ ਸੁੱਕੇ ਟੁਕੜਿਆਂ ਨੂੰ ਖਾ ਕੇ ਤੁਹਾਡੇ ਦੁੱਖ ਹਰਨ ਵਾਸਤੇ ਆ ਗਿਆ। ਤੁਹਾਡਾ ਟੁਕੜਾ ਖਾ ਕੇ ਤੁਹਾਡਾ ਬਣੇ ਮਲਾਹ। ਕਿਤੇ ਘੱਟ ਪੈਮਾਇਸ਼ ਨਾ ਕਰ ਲਿਓ ਜਿਹੜਾ ਉਸ ਦਿਨ ਮਹਿੰਗਾ ਸਿੰਘ ਦੇ ਗ੍ਰਹਿ ਆਇਆ ਸੀ, ਭਗਵਾਨ ਆਇਆ ਸੀ, ਰੱਬ ਆਇਆ ਸੀ। ਤੁਹਾਡਾ ਟੁਕੜਾ ਖਾ ਕੇ ਤੁਹਾਡਾ ਬਣੇ ਮਲਾਹ, ਐਸਾ ਮਲਾਹ ਬੇੜਾ ਦੋ ਜਹਾਨਾਂ ਪਾਰ ਕਰਾਈਆ। ਦੋ ਜਹਾਨਾਂ ਤੋਂ ਪਾਰ ਲੈ ਕੇ ਜਾਏਗਾ ਜਿਹੜਾ ਇਹ ਟੁਕੜਿਆਂ ਨੂੰ ਅੱਜ ਖਾ ਰਿਹਾ ਮਹਿੰਗਾ ਸਿੰਘ ਦੇ ਗ੍ਰਹਿ ਵਿਖੇ। ਸ਼ਬਦੀ ਦੇਵੇ ਸੱਚ ਸਲਾਹ, ਔਰ ਸਲਾਹ ਕੀ ਦੇ ਰਿਹਾ ਸ਼ਬਦ ਦੀ? ਕਰੇ ਇੱਕ ਪੜਾਈਆ, ਇੱਕੋ ਇੱਕ ਪੜ੍ਹਾਈ ਕਿਹੜੀ? ਆਤਮਾ ਤੇ ਪਰਮਾਤਮਾ ਦੀ, ਦੂਜੀ ਕੋਈ ਪੜ੍ਹਾਈ ਨਹੀਂ। ਰਾਤੀ ਸੁੱਤਿਆਂ ਦੇ ਜਗਾ। ਇਸ ਕਲਯੁਗ ਅੰਧੇਰੀ ਰਾਤ ਦੇ ਵਿੱਚੋਂ ਉਸ ਭਗਵਾਨ ਨੇ ਟੁਕੜੇ ਖਾਂਦਿਆਂ ਖਾਂਦਿਆਂ ਆਪਣੇ ਭਗਤਾਂ ਨੂੰ ਜਗਾ ਲਿਆ। ਜਾਗਦਿਆਂ ਦਰ ਆਈਆ। ਜਿੱਥੇ ਮੈਂ ਮਹਿੰਗਾ ਸਿੰਘ ਵਰਗੇ ਦੂਸਰੇ ਗੁਰਮੁਖਾਂ ਨੂੰ ਪੰਜਾਂ ਨੇ ਬੇਨਤੀ ਕੀਤੀ ਸੀ, ਜਿੱਥੇ ਮੈਂ ਤੁਹਾਨੂੰ ਜਗਾਇਆ ਇਸ ਅੰਧੇਰੀ ਰਾਤ ਦੇ ਵਿੱਚੋਂ, ਕਲਯੁਗ ਦੀ ਅੰਧੇਰੀ ਰਾਤ ਦੇ ਵਿੱਚੋਂ ਮੈਂ ਜਿੱਥੇ ਤੁਹਾਨੂੰ ਜਗਾਇਆ, ਉੱਥੇ ਮੈਂ ਤੁਹਾਡੇ ਦਰ ਦੇ ਵਿੱਚ ਆਇਆ ਵੀ ਹਾਂ। ਪਹੁੰਚੇ ਹਜੂਰ ਸ਼ਹਿਨਸ਼ਾਹ ਉੱਥੇ, ਦਰਸ਼ਨ ਦੇਵੇ ਉਠਾ। ਇਸ ਸੁੱਤੀ ਕਾਇਆ ਦੇ ਵਿੱਚੋਂ ਮੈਂ ਤੁਹਾਨੂੰ ਉਠਾ ਲਿਆ। ਉਠਾ ਕੇ ਮੈਂ ਕੀ ਕੀਤਾ? ਤੁਹਾਨੂੰ ਮੈਂ ਆਪਣਾ ਦਰਸ ਦੀਦਾਰ ਦਿੱਤਾ ਹੈ।
ਬਜਰ ਕਪਾਟੀ ਕੁੰਡਾ ਲਾਹੀਆ। ਕਿਉਂ ਤੁਸੀਂ ਮੁੱਠੀ ਭਰ ਸਿੱਖ ਕਹਿੰਦੇ ਹੋ ਕਿ ਭਗਵਾਨ ਆ ਗਿਆ, ਭਗਵਾਨ ਆ ਗਿਆ, ਭਗਵਾਨ ਆ ਗਿਆ? ਇਸ ਕਰਕੇ ਕਹਿੰਦੇ ਹੋ ਕਿਉਂਕਿ ਤੁਹਾਡੀ ਬਜਰ ਕਪਾਟੀ ਦਾ ਕੁੰਡਾ ਭਗਵਾਨ ਨੇ ਉਤਾਰ ਦਿੱਤਾ, ਲਾਹ ਦਿੱਤਾ, ਸਮਕਸ਼ ਹੋ ਕੇ ਮਿਲਿਆ, ਸਾਖਸ਼ਾਤ ਹੋ ਕੇ ਮਿਲਿਆ। ਮਰਨ ਤੋਂ ਪਹਿਲੋਂ ਜਨਮ ਦੀ ਦੇਵੇ ਦੁਆ। ਇਹ ਕੀ ਦੁਆ ਦਿੱਤੀ ਮਰਨ ਤੋਂ ਪਹਿਲਾਂ? ਜਨਮ ਕਿਸ ਤਰ੍ਹਾਂ ਹੋ ਗਿਆ ਕਿ ਤੁਸੀਂ ਜਦੋਂ ਇਸ ਸਰੀਰ ਨੂੰ ਛੱਡਣਾ, ਤੁਸੀਂ ਹਮੇਸ਼ਾ ਹਮੇਸ਼ਾ ਵਾਸਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਜਿਉਂਦੇ ਹੋਗੇ, ਦੁਬਾਰਾ ਮਰਨ ਨਹੀਂ ਹੋਵੇਗਾ, ਤੁਸੀਂ ਹਮੇਸ਼ਾ ਹਮੇਸ਼ਾ ਵਾਸਤੇ ਜਿਉਂਦੇ ਹੋਗੇ। ਮਰਨ ਤੋਂ ਪਹਿਲੋਂ ਜਨਮ ਦੀ ਦੇਵੇ ਦੁਆ, ਜਨਮ ਆਪਣੇ ਲੇਖੇ ਪਾਈਆ। ਐ ਦੁਆਬੇ ਦੇ ਪੰਜੇ ਗੁਰਸਿੱਖੋ, ਮੈਂ ਤੁਹਾਡੇ ਜਨਮ ਨੂੰ ਆਪਣੇ ਲੇਖੇ ਦੇ ਵਿੱਚ ਪਾ ਲਿਆ। ਕਰਮਾਂ ਦਾ ਰੋਗ ਦੇ ਗਵਾ, ਮੈਂ ਅੱਜ ਇੰਨੀ ਬਖਸ਼ਿਸ਼ ਲੈ ਕੇ ਆ ਗਿਆ, ਜੋ ਤੁਸੀਂ ਅੱਜ ਤੋਂ ਪਿੱਛੇ ਕੋਈ ਕੁਕਰਮ ਕੀਤਾ, ਮੈਂ ਉਹਨਾਂ ਸਾਰੇ ਕਰਮਾਂ ਨੂੰ ਮਾਫ ਕਰ ਦਿਆਂਗਾ। ਲੱਖ ਚੁਰਾਸੀ ਡੇਰਾ ਢਾਈਆ, ਤੁਹਾਨੂੰ ਦੁਬਾਰਾ ਲੱਖ ਚੁਰਾਸੀ ਜੂਨੀ ਦੇ ਵਿੱਚ ਮੈਂ ਜਾਣ ਨਹੀਂ ਦਿਆਂਗਾ। ਸਾਚੀ ਮੰਜ਼ਲ ਦੇਵੇ ਚੜਾ। ਸਾਚੀ ਮੰਜ਼ਲ ਕਿਹੜੀ ਹੈ? ਪ੍ਰਭੂ ਦੇ ਚਰਨ। ਸਾਚੀ ਮੰਜ਼ਲ ਦੇਵੇ ਚੜਾ, ਜਿਸ ਘਰ ਵਸੇ ਬੇਪਰਵਾਹੀਆ। ਮੈਂ ਤੇ ਉੱਥੇ ਲੈ ਕੇ ਜਾਵਾਂਗਾ ਜਿੱਥੇ ਮੈਂ ਵਸਦਾ। ਮੈਂ ਤੁਹਾਨੂੰ ਆਪਣੇ ਗੁਆਂਢੀ ਬਣਾ ਲਾਂਗਾ। ਕਿਉਂ ਬਣਾ ਲਾਂਗਾ? ਮੈਂ ਤੁਹਾਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇ ਦੇਣਾ ਹੈ। ਈੜਾ ਪਿੰਗਲ ਸੁਖਮਨ ਟੇਢੀ ਬੰਕ ਆਸਾ ਮਨਸਾ ਤ੍ਰਿਸ਼ਨਾ, ਪੰਜ ਵਿਕਾਰ ਕੋਈ ਨ ਸਕੇ ਉਠਾ। ਇਹਨਾਂ ਚੀਜ਼ਾਂ ਦਾ ਤੁਹਾਡੇ ਉੱਤੇ ਅਸਰ ਨਹੀਂ ਹੋਏਗਾ। ਕਿਉਂ ਨਹੀਂ ਹੋਏਗਾ? ਕਿਉਂਕਿ ਤੁਸੀਂ ਮੇਰੀ ਛਤਰ ਛਾਇਆ ਦੇ ਵਿੱਚ ਆ ਗਏ। ਅੱਧ ਵਿੱਚ ਅੱਧ ਵਿੱਚ ਡੇਰਾ ਨਾ ਕੋਈ ਲਾਈਆ, ਸ਼ਬਦ ਅਗੰਮੀ ਅਨਾਦ ਅਨਾਦੀ ਨਾਦ ਤੁਨ ਗੁਰੂ ਅਵਤਾਰ ਗਏ ਸੁਣਾ। ਸ਼ਬਦਾਂ ਦੇ ਵਿੱਚ ਮੇਰੇ ਬਾਰੇ ਕਹਿ ਕੇ ਗਏ, ਮੈਂ ਉਹ ਆਇਆ। ਸੁਰਤੀ ਆਪਣਾ ਤਾਲ ਵਜਾਈਆ, ਸੱਚ ਸਿੰਘਾਸਨ ਆਤਮ ਪਰਮਾਤਮ। ਮੈਂ ਕਿਹੋ ਜਿਹਾ ਸੱਚਾ ਸਿੰਘਾਸਨ ਬਣਾਵਾਂਗਾ, ਮੈਂ ਤੁਹਾਡੀ ਆਤਮਾ ਦੇ ਉੱਤੇ ਬਿਰਾਜਮਾਨ ਹੋ ਜਾਵਾਂਗਾ। ਪਰਮਾਤਮ ਪਾਰ ਬ੍ਰਹਮ, ਬ੍ਰਹਮ ਇੱਕੋ ਦੇ ਵਖਾ। ਤੇ ਜਦੋਂ ਪਾਰ ਬ੍ਰਹਮ ਇਹ ਕਿਰਪਾ ਕਰ ਦਵੇ, ਸਾਨੂੰ ਆਪਣੇ ਬ੍ਰਹਮ ਦਾ ਗਿਆਨ ਹੋ ਜਾਵੇ। ਬ੍ਰਹਮ ਦਾ ਕੀ ਗਿਆਨ ਆ? ਕਿ ਉਸੇ ਦੇ ਵਿੱਚੋਂ ਸਾਡੀ ਇਹ ਬਿੰਦ ਆਈ ਆ ਤੇ ਆਖਰ ਉਸੇ ਵਿੱਚ ਜਾ ਕੇ ਸਮਾ ਜਾਣਾ। ਇਹੀ ਬ੍ਰਹਮ ਦਾ ਗਿਆਨ ਹੈ। ਬ੍ਰਹਮ ਦਾ ਗਿਆਨ ਪਾਰ ਬ੍ਰਹਮ ਇਸੇ ਕਰਕੇ ਦਿੰਦੇ ਨੇ ਕਿ ਤੂੰ ਮੇਰੇ ਕੋਲੋਂ ਹੀ ਗਿਆ ਤੇ ਮੇਰੇ ਵਿੱਚ ਹੀ ਆ ਕੇ ਤੂੰ ਸਮਾ ਜਾਣਾ ਹੈ।
ਪਾਵਾ ਚੂਲ ਨਜ਼ਰ ਕੋਈ ਨਾ ਆਈਆ। ਸੋ ਸਮਾਂ ਸਮਾਂ ਪੂਰਾ ਹੋ ਗਿਆ। ਸੋ ਇੱਥੇ ਹੀ ਸਰਬਰ ਸੰਗਤ ਪਾਸੋਂ ਔਰ ਟੁਕੜਿਆਂ ਨੂੰ ਭੋਗ ਲਾਉਣ ਵਾਲੇ ਭਗਵਾਨ ਪਾਸੋਂ, ਜਿਹੜਾ ਅੱਜ ਵੀ ਇੱਥੇ ਬਿਰਾਜਮਾਨ ਹੋ ਗਿਆ, ਉਸ ਦਿਨ ਇੱਕੀ ਮਾਘ ਨੂੰ ਵੀ ਬਿਰਾਜਮਾਨ ਹੋਏ, ਅੱਜ ਵੀ ਇੱਕੀ ਮਾਘ ਹੈ। ਸੋ ਉਸ ਪ੍ਰਭੂ ਦੇ ਚਰਨਾਂ ਦੇ ਪਾਸੋਂ ਚਰਨਾਮਤ ਲੈਂਦੇ ਹੋਏ, ਹਰ ਬਾਣੀ ਪੜ੍ਹਦਿਆਂ ਭੁੱਲਾਂ ਹੋ ਗਈਆਂ ਹੋਣਗੀਆਂ, ਮਾਫੀ ਦਾ ਜਾਚਕ ਆਂ। ਇੱਕ ਹਜੂਰ ਸ਼ਹਿਨਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਕਿ ਕਲਯੁਗ ਦੇ ਅਖੀਰ ਦੇ ਜਦੋਂ ਸਤਯੁਗ ਪੂਰਾ ਲੱਗ ਗਿਆ, ਉਦੋਂ ਸਰਵ ਮਾਨਵ ਜਾਤੀ ਨੇ, ਇੱਥੋਂ ਤੱਕ ਕਿ ਲੱਖ ਚੁਰਾਸੀ ਜੂਨੀ ਨੇ ਵੀ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਗਾਇਨ ਕਰਨਾ ਹੈ। ਆਓ ਤੂੰ ਮੇਰਾ ਮੈਂ ਤੇਰਾ ਦਾ ਸ਼ਬਦ ਗਾਇਨ ਕਰਦੇ ਹਾਂ। ਉਸ ਤੋਂ ਬਾਅਦ ਸਾਡੇ ਵੀਰ ਠੇਕੇਦਾਰ ਸਾਹਿਬ ਕੈਨੇਡਾ ਤੋਂ ਬੈਠੇ, ਉਹ ਵੀ ਆਪ ਜੀ ਦੇ ਨਾਲ, ਕੀ ਨਾਮ ਹੈ ਵੀਰ ਦਾ? ਦਵਿੰਦਰ ਸਿੰਘ, ਦਵਿੰਦਰ ਸਿੰਘ ਵੀਰ ਜੀ, ਉਹ ਵੀ ਵੀਡੀਓ ਦੇ ਰਾਹੀਂ ਵੀ ਆਪ ਜੀ ਦਾ ਸਾਰਿਆਂ ਦਾ ਉਹਨਾਂ ਨੇ ਦਰਸ਼ਨ ਕੀਤਾ ਹੈ। ਉਹ ਪੰਜ ਜੈਕਾਰੇ ਵੀ ਭੇਜਦੇ ਨੇ। ਤੂੰ ਮੇਰਾ ਮੈਂ ਤੇਰਾ ਤੋਂ ਬਾਅਦ ਉਹਨਾਂ ਵੀਰਾਂ ਦੇ ਵੀ ਆਪਾਂ ਜਿਹੜੇ ਦੂਰ ਬੈਠੇ ਸਾਨੂੰ ਯਾਦ ਕਰ ਰਹੇ ਨੇ, ਲਾਈਵ ਚੱਲ ਰਿਹਾ, ਉਹਨਾਂ ਦੇ ਵੀ ਹਾਜ਼ਰੀ ਸੱਚੇ ਪਾਤਸ਼ਾਹ ਪ੍ਰਵਾਨ ਕਰਨ। ਸੋ ਆਓ ਉਹਨਾਂ ਦੇ ਵੀ ਪੰਜ ਜੈਕਾਰੇ ਆਪਾਂ ਇਸ ਤੋਂ ਬਾਅਦ ਇਸ ਹਰ ਬਾਣੀ ਦੇ ਵੀ ਤੇ ਉਹ ਪੰਜ ਜੈਕਾਰੇ ਵੀ ਸਾਂਝੇ ਕਰਾਂਗੇ। ਪਹਿਲਾਂ ਤੂੰ ਮੇਰਾ ਮੈਂ ਤੇਰਾ। ਤੂੰ ਮੇਰਾ, ਮੈਂ ਤੇਰਾ, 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 ਤੂੰ ਮੇਰਾ, ਮੈਂ ਤੇਰਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।